ਠੀਕ ਹੈ।
ਇਹਨਾਂ ਨੇ ਵਿਆਹ ਕੀਤਾ ਕੁੜੀ ਦਾ।
ਠੀਕ ਹੈ।
ਚੱਲ ਮੇਰੇ ਸਿਰ ਤੇ ਬੰਦਾ ਨਹੀਂ ਸੀ ਹੈਗਾ ਉਦੋਂ, ਉਹਦਾ ਡੈਡੀ ਨਹੀਂ ਹੈਗਾ ਸਿੰਮੂ ਦਾ, ਮੇਰੀ ਧੀ ਦਾ ਬੰਦਾ, ਉਹ ਵੀ ਡੈਡੀ ਨਹੀਂ ਸੀ ਹੈਗਾ, ਸੌਰੀ। ਤੇ ਅਸੀਂ ਵੀ ਇਹ ਕਰਤਾ ਵਿਆਹ। ਤੇ ਉਹਨਾਂ ਦੀ ਹੁਣ ਇਹ ਮੰਗ ਆ, ਕੁੱਟਮਾਰ ਕਰਦੇ ਆ, ਨਾਲੇ ਦਾਜ ਦੀ ਮੰਗ ਆ, ਤੇ ਨਾਲ ਨਸ਼ੇ ਕਰਦਾ ਉਹਦਾ ਪ੍ਰਾਹੁਣਾ ਕੁੜੀ ਦਾ, ਚਿੱਟਾ ਲਾਉਂਦਾ, ਸ਼ਰਾਬ ਪੀਂਦਾ, ਕੈਪਸੂਲ, ਗੋਲੀਆਂ, ਤਮਾਕੂ, ਕੁਛ ਨਹੀਂ ਛੱਡਦਾ ਗਾ। ਤੇ ਮਾਰਦਾ ਕੁੱਟਦਾ, ਨਨਾਣ ਨੇ ਵੀ ਚਪੇੜਾਂ ਚਪੂੜਾਂ ਮਾਰੀਆਂ ਕੱਲ, ਤੇ ਸੱਸ ਤਾਨੇ ਮਿਹਣੇ ਮਾਰਦੀ ਆ, ਤੇ ਕੁਛ ਕਹਿ ਮੈਨੂੰ ਗਾਲਾਂ ਗੂਲਾਂ ਕੱਢਦੀ ਗੰਦੀਆਂ।
ਚਲੋ ਗਾਲਾਂ ਤਾਂ ਤੁਹਾਡਾ ਕਿੱਦਾਂ ਜੀ?
ਮਾੜੀਆਂ ਚੰਗੀਆਂ ਮੈਨੂੰ ਗੱਲਾਂ ਕਹਿੰਦੀ ਆ ਉਹਦੀ ਸੱਸ ਵੀ ਤੇਰੀ ਮਾਂ ਨੇ ਤੱਤਾ ਪਾਣੀ ਨਹੀਂ ਪਿਆਇਆ ਤੇ ਤੈਨੂੰ ਦਾਜ ਨਹੀਂ ਦਿੱਤਾ ਤੇ
ਇਹ ਤੱਤਾ ਪਾਣੀ ਕੀ ਹੁੰਦਾ ਹੈ?
ਤੱਤਾ ਪਾਣੀ ਪਤਾ ਨਹੀਂ, ਉਹੀ ਕਹਿੰਦੇ ਤੱਤਾ ਪਾਣੀ ਨਹੀਂ ਪਿਆਇਆ। ਬਰਾਤੀਆਂ ਚੂਹਿਆਂ ਵਾਲੀ ਦਵਾਈ ਖਾ ਲਈ ਸੀ ਕੁੜੀ ਨੇ ਇੱਕ ਵਾਰ।
ਕਦੋਂ?
ਮੈਨੂੰ ਦੱਸਿਆ, ਰਿਕਾਰਡਿੰਗ ਹੈਗੀ ਹੈ ਮੇਰੇ ਫੋਨ 'ਚ।
ਚੂਹਿਆਂ ਵਾਲੀ ਦਵਾਈ ਨਾਲ ਤਾਂ ਬਚਦਾ ਨਹੀਂ ਕੋਈ।
ਤੇ ਪਤਾ ਨਹੀਂ ਕਹਿੰਦੇ ਖਾ ਲਈ ਸੀ ਉਹਨੇ, ਪਰ ਮਾੜੀ ਮੋਟੀ ਖਾ ਲਈ ਹੋਣੀ ਆ, ਉਲਟੀਆਂ ਉਲਟੀਆਂ ਆ ਗਈਆਂ ਸੀ ਉਹਨੂੰ।
ਉਹ ਤਾਂ ਕੋਈ ਮਾੜੀ ਮੋਟੀ ਊਂ ਚੱਲ ਲਾ ਲਓ, ਮੂੰਹ ਤੇ ਲਾ ਲਿਓ।
ਤੇ ਹਾਂ, ਕੁਛ ਕਰ ਲਿਆ ਹੋਣਾ, ਕਹਿੰਦੀ ਮੈਂ ਖਾਧੀ ਸੀ, ਉਹਨੇ ਆਪ ਦੱਸਿਆ, ਆਂਦੀ ਫਿਰ ਮੈਨੂੰ ਇਹਨਾਂ
ਤੁਸੀਂ ਭਰਾ ਹੋ ਇਹਨਾਂ ਦੇ?
ਨਹੀਂ, ਮੈਂ ਇਹਨਾਂ ਦੇ ਘਰ ਵਾਲਾ।
ਅੱਛਾ, ਘਰ ਦੇ ਹੋ। ਅੱਛਾ, ਕੁੜੀ ਦੇ ਪਿਤਾ ਜੀ ਹੋ ਤੁਸੀਂ?
ਆ ਹੁਣ ਮੰਨ ਲਓ ਵੀ ਇਹਨਾਂ ਨੇ ਦੁਬਾਰੇ ਉਹ ਕਰਿਆ ਹੈਗਾ।
ਅੱਛਾ।
ਸਕਾ ਨਹੀਂ ਹੈਗਾ।
ਅੱਛਾ, ਚਲੋ ਕੋਈ ਗੱਲ ਨਹੀਂ, ਠੀਕ ਹੈ। ਤੁਸੀਂ ਯਾਨੀ ਕਿ ਤੁਸੀਂ ਕੁੜੀ ਨੂੰ ਵਸਾਉਣਾ ਚਾਹੁੰਦੇ ਹੋ ਕਿ ਆਪਣਾ ਕੀ ਨਾਮ ਹੈ ਜੀ?
ਜਸਮੀਤ ਕੌਰ।
ਜਸਮੀਰ?
ਜਸਮੀਤ।
ਜਸਮੀਤ ਕੌਰ।
ਹਾਂਜੀ।
ਕਿਹੜਾ ਪਿੰਡ ਹੈ ਆਪਣਾ?
ਢੱਡੇ।
ਢੱਡੇ।
ਹਾਂਜੀ।
ਆਪਣਾ ਕਿੱਥੇ ਜੇ ਪੈ ਗਿਆ ਇਹ?
ਇਹ ਰਾਮਪੁਰੇ ਦਾ।
ਰਾਮਪੁਰੇ ਕਨੀ। ਇਹ ਆਪਾਂ ਜਿਵੇਂ ਤੁਸੀਂ ਵਿਚੋਲੇ ਹੋ ਕੁੜੀ ਦੇ?
ਨਹੀਂ ਜੀ।
ਹਾਂ।
ਮਾਸੀ ਆ।
ਫਿਰ ਵਿਚੋਲਾ ਕੌਣ ਹੈ?
ਵਿਚੋਲਾ ਤੇ ਉਹ ਇੱਧਰ ਦਾ ਹੀ ਆ।
ਇਹਨਾਂ ਦੇ ਪਿੰਡ ਦੇ ਨੇੜੇ।
ਇਹਨਾਂ ਦੇ ਪਿੰਡ ਦੇ ਨੇੜੇ ਹੀ, ਅਮਲਦਾਨੀਆਂ ਦੇ ਨਾਲ ਹੀ ਆ।
ਨਾ ਸੋਨੂੰ ਨਹੀਂ ਵਿਚੋਲਾ, ਯਾਨੀ ਕਿ ਸਿੱਧਾ ਹੋਇਆ ਹੋਇਆ ਇਹਨਾਂ ਨਾਲ।
ਹਾਂਜੀ, ਹਾਂਜੀ।
ਠੀਕ ਹੈ, ਤੁਸੀਂ ਤਾਂ ਨਹੀਂ ਵਿੱਚ ਵਿਚੋਲੇ ਦੇ?
ਨਹੀਂ, ਨਹੀਂ, ਅਸੀਂ ਵਿਚੋਲੇ ਨਹੀਂ। ਅਸੀਂ ਤਾਂ ਵਿਆਹ ਕੀਤਾ ਦੋਨਾਂ ਭੈਣਾਂ ਨੇ ਸਹਿਮਤੀ ਨਾਲ।
ਤੇ ਹੁਣ ਵਿਚੋਲਾ ਸਾਡੀ ਗੱਲ ਹੀ ਨਹੀਂ ਸੁਣਦਾ।
ਹੁਣ ਵਿਚੋਲਾ ਨਹੀਂ ਸਾਡੀ ਗੱਲ ਬਸ।
ਵਿਚੋਲੇ ਨੂੰ ਲਾਊਗਾ ਫੋਨ, ਚੱਕੂਗਾ?
ਹਾਂ, ਵਿਚੋਲਾ ਸਾਡਾ ਤੇ ਚੱਕ ਲੂ।
ਫੋਨ ਫਾਨ ਤੇ।
ਅੱਛਾ, ਇਦੋਂ ਪਹਿਲਾਂ ਤੁਹਾਡੀ ਵਿਚੋਲੇ ਨਾਲ ਗੱਲ ਹੋਈ ਹੈ?
ਉੱਥੇ ਜਾ ਕੇ ਕਰਾਂਗੇ।
ਨਾ, ਇਦੋਂ ਪਹਿਲਾਂ ਹੋਈ ਹੈ ਕਦੇ?
ਪਹਿਲਾਂ ਗੱਲ ਹੋਈ ਸੀਗੀ।
ਕੀ ਕਹਿੰਦਾ?
ਉਹ ਤੁਸੀਂ ਐਵੇਂ ਵਸਣ ਦੋ, ਤੂੰ ਕਿਉਂ ਨਹੀਂ ਵਸਣ ਦਿੰਦੀ, ਤੂੰ ਕੁੜੀ ਨੂੰ ਉਜਾੜਦੀ ਆ।
ਨਹੀਂ, ਵਧੀਆ ਉਹ।
ਹਾਂਜੀ।
ਵਧੀਆ ਆ।
ਉਹ ਕਹਿ ਦਿੰਦਾ, ਆਂਦਾ ਮੈਂ ਜਾ ਕੇ ਆਇਆ, ਵਧੀਆ ਕੁੜੀ ਤੰਦਰੁਸਤ ਵਧੀਆ, ਤੁਸੀਂ ਜਾਣ ਕੇ ਐਵੇਂ ਨਾ
ਜਦੋਂ ਗੱਲ ਨਹੀਂ ਕਰਦੇ ਸੀ, ਉਦੋਂ ਵਿਚੋਲੇ ਤੋਂ ਪੁੱਛਦੀ ਸੀ ਇਹ ਫੋਨ ਕਰਕੇ।
ਅੱਛਾ, ਆਪਾਂ ਗੇਟ ਝੰਮੇ ਮਾੜਾ ਜਿਹਾ, ਝੰਮ ਦੋ ਗੇਟ।
ਵਧੀਆ ਹੈ ਕੁੜੀ, ਵਧੀਆ।
ਅੱਛਾ, ਵਿਚੋਲਾ ਯਾਨੀ ਕਿ ਕਹਿੰਦਾ ਰਿਹਾ ਵੀ ਵਧੀਆ ਹੈ।
ਵਿਚੋਲਾ ਕਹਿ ਦਿੰਦਾ ਕੁੜੀ ਖੁਸ਼ ਆ, ਮੈਂ ਜਾ ਕੇ ਆਇਆ, ਵਧੀਆ ਖੁਸ਼ ਆ ਕੁੜੀ।
ਜਾ ਕੇ ਆਇਆ।
ਅੱਛਾ।
ਤੇ ਕੋਈ ਨਹੀਂ, ਕੁਛ ਟੈਨਸ਼ਨ ਨਾ ਲਓ, ਸਾਨੂੰ ਐ ਕਹਿ ਦਿੰਦਾ।
ਫਿਰ ਹੁਣ ਤੁਹਾਨੂੰ ਆਖਰ ਤੁਸੀਂ ਫਿਰ ਕਿਵੇਂ ਚੱਲਣ ਦੀ ਸਲਾਹ ਕਰੀ ਬਾਬੇ ਨਾਲ?
ਵਿਆਹ ਕੇ ਜੇ ਤੋਰਤੀ ਤੇ 2 ਮਹੀਨੇ ਮੈਂ ਮੰਜੇ ਤੇ ਪਈ ਰਹੀ ਆ, ਇਹਨਾਂ ਨੇ ਸੰਭਾਲਿਆ ਮੈਨੂੰ, ਨਹੀਂ ਤੇ ਮਰ ਜਾਣਾ ਸੀ ਮੈਂ।
ਕਿਉਂ?
ਤੇ ਟੈਨਸ਼ਨ ਮੈਨੂੰ ਇੰਨੀ ਰਹਿੰਦੀ ਸੀ ਕੁੜੀ ਦੀ।
ਅੱਛਾ, ਲੜਾਈ ਵਿਆਹ ਤੋਂ ਤੁਸੀਂ ਕਹਿੰਦੇ ਹੋ ਵੀ 3 ਮਹੀਨੇ ਹੋਏ ਨੇ ਹਜੇ।
ਹਾਂ।
3 ਮਹੀਨਿਆਂ 'ਚ ਲੜਾਈ ਕਦੋਂ ਸ਼ੁਰੂ ਹੋਈ ਹੈਗੀ?
ਲੜਾਈ ਵਿਆਹ ਵਾਲੇ ਦਿਨ ਹੀ ਸ਼ੁਰੂ ਹੋ ਗਈ, ਚਿੱਟੇ ਦਾ ਪਤਾ ਕਿ ਚਿੱਟਾ ਲਾਉਂਦਾ ਮੁੰਡਾ।
ਕੱਲਾ ਕੱਲਾ ਮਾੜਾ ਜਿਹਾ।
ਮੈਂ ਤਾਂ ਉਦੋਂ ਹੀ ਖੱਪ ਪਾਤੀ ਸੀ।
ਪਿੰਡ ਚੋਂ ਦੱਸਿਆ।
ਇੱਕ ਮਿੰਟ ਜੀ, ਇੱਕ ਮਿੰਟ।
ਮੇਰੇ ਵੱਸ ਦੀ ਗੱਲ ਨਹੀਂ ਵੀਰ ਜੀ ਰਹੀ।
ਨਾ ਪਤਾ ਕਿਵੇਂ ਲੱਗਿਆ ਵੀ ਚਿੱਟਾ?
ਵਿਆਹ ਵਾਲੇ ਦਿਨ ਸਾਨੂੰ ਪਿੰਡ 'ਚ ਦੱਸਿਆ ਸੀ ਕਿਸੇ ਨੇ।
ਨਾ ਘਰੇ ਵੀ ਪਤਾ ਲੱਗਿਆ ਹੋਊਗਾ ਫਿਰ ਜਦੋਂ ਆਇਆ ਹੋਊਗਾ।
ਫਿਰ ਅਸੀਂ ਘਰੇ ਮੈਂ ਚੱਲ ਗਈ ਮਗਰੇ, ਜਦੋਂ ਕੁੜੀ ਨੂੰ ਵਿਆਹ ਕੇ ਲਗਾਏ।
ਠੀਕ ਹੈ।
ਤੇ ਮੈਂ ਮਗਰੇ ਜਾ ਵੜੀ ਤੇ ਮੈਂ ਜਾ ਕੇ ਕਿਹਾ ਵੀ ਮੁੰਡਾ ਚਿੱਟਾ ਲਾਉਂਦਾ, ਸਾਨੂੰ ਬਲੱਡ ਦੇ ਦਿਓ ਤੇ ਅਸੀਂ ਜਾਂਚ ਕਰਵਾ ਲਾਂਗੇ, ਰਿਪੋਰਟ ਕਰਾਵਾਂਗੇ ਚੰਡੀਗੜ੍ਹ।
ਅੱਛਾ, ਵਿਆਹ ਤੋਂ ਬਾਅਦ ਪਤਾ ਲੱਗਿਆ ਤੁਹਾਨੂੰ?
ਉਦੋਂ ਹੀ, ਵਿਆਹ ਵਾਲੇ ਦਿਨ ਹੀ।
ਨੰਦਾਂ ਤੋਂ ਬਾਅਦ?
ਨੰਦਾਂ ਤੋਂ ਬਾਅਦ।
ਅੱਛਾ।
ਦੇਖ ਸਕਦੇ ਹੋ ਦੋਸਤੋ, ਇਹਨਾਂ ਨੂੰ ਨੰਦਾਂ ਤੋਂ ਬਾਅਦ ਪਤਾ ਲੱਗਿਆ ਵੀ ਮੁੰਡਾ ਚਿੱਟਾ ਲਾਉਂਦਾ। ਫਿਰ ਇਹ ਭੱਜ ਕੇ, ਤੁਸੀਂ ਭੱਜ ਕੇ ਗਏ ਫਿਰ ਘਰੇ ਬਾਗਾ ਇਲ?
ਅਸੀਂ ਗੱਡੀ ਲੈ ਕੇ ਮਗਰੇ ਹੀ ਚਲੇ ਗਏ।
ਠੀਕ ਹੈ।
ਵਿਚੋਲੇ ਨੇ ਪੇਸ਼ ਨਹੀਂ ਜਾਣ ਦਿੱਤੀ ਸਾਡੀ, ਨਾ ਉਹਦੇ ਘਰਦਿਆਂ ਨੇ।
ਵਿਚੋਲੇ ਨੇ ਫਿਰ ਕੁਛ ਸਾਡੀ ਕੁੜੀ ਵੀ ਮੁੰਡੇ
ਕੁੜੀ ਵੀ, ਸਾਡੀ ਕੁੜੀ ਵੀ ਮੁੰਡੇ ਵੱਲ, ਪਰਿਵਾਰ ਵੱਲ, ਉਹਨਾਂ ਵੱਲ ਖੜ ਗਈ ਕੁੜੀ।
ਤੁਹਾਡੀ ਕੁੜੀ?
ਹਾਂ, ਮੇਰੀ ਕੁੜੀ। ਉਹਨਾਂ ਗੱਲ ਕਰਦਾ ਸੀ ਫੋਨ ਤੇ ਕੁੜੀ ਨਾਲ।
ਅੱਛਾ, ਪਹਿਲਾਂ ਸਹਿਮਤ ਸੀ ਫਿਰ?
ਪਹਿਲਾਂ ਸਹਿਮਤ।
ਨਾ ਫਿਰ ਤੁਹਾਨੂੰ ਇੰਨੇ ਟਾਈਮ ਦਾ ਪਹਿਲਾਂ, ਕਿੰਨਾ ਟਾਈਮ ਪਹਿਲਾਂ ਸਹਿਮਤ ਸੀ ਕੁੜੀ ਉਹਦੇ ਨਾਲ?
ਜਦੋਂ ਰਿਸ਼ਤਾ ਨਹੀਂ ਹੋਇਆ ਕੁੜੀ ਦਾ, ਉਦੋਂ ਉਧਰੋਂ ਉਧਰ ਹੀ ਨੰਬਰ ਲੈ ਲਿਆ ਇਹਨਾਂ ਨੇ।
ਮਹੀਨਾ ਇੱਕ ਗੱਲ
ਨਾ ਇੱਕ ਮਹੀਨੇ ਤੋਂ ਪਹਿਲਾਂ ਆਪ ਚ ਹੁੰਦਾ ਵੀ ਲਵ ਮੈਰਿਜ ਪਿਆਰ, ਉਹ ਤਾਂ ਨਹੀਂ ਸੀ?
ਨਹੀਂ ਨਹੀਂ।
ਫਰੈਂਡ ਤਾਂ ਨਹੀਂ ਸੀ?
ਨਹੀਂ, ਫਰੈਂਡ ਫਰੂੰਡ ਨਹੀਂ, ਰਿਸ਼ਤਾ ਕੀ ਕਰਾਇਆ ਵਿਚੋਲੇ ਨੇ।
ਮਹੀਨੇ ਚ ਪਤਾ ਹੀ ਨਹੀਂ ਲੱਗਿਆ ਤੁਹਾਨੂੰ ਵੀ ਚਿੱਟਾ ਲਾਉਂਦਾ ਹੈ?
ਸ਼ਗਨ ਪਾ ਕੇ ਗਏ ਨਾ ਕੁੜੀ ਨੂੰ, ਉਹਦੇ ਨੰਬਰ ਲੈ ਲਿਆ ਮੁੰਡੇ ਕੁੜੀ ਨੇ ਇੱਕ ਦੂਜੇ ਦਾ। ਫਿਰ ਇਹ ਗੱਲਾਂ ਬਾਤਾਂ ਕਰਦੇ ਰਹੇ। ਫਿਰ ਮੁੰਡੇ ਨੇ ਆਪਦੀਆਂ ਗੱਲਾਂ 'ਚ ਲੈ ਲਿਆ ਪੂਰੀ ਤਰ੍ਹਾਂ ਕੁੜੀ ਨੂੰ ਵੀ ਤੈਨੂੰ ਮੈਂ ਵਧੀਆ ਰੱਖੂੰਗਾ, ਫੁੱਲਾਂ ਤਰ੍ਹਾਂ ਰੱਖੂੰਗਾ, ਤੈਨੂੰ ਬਹੁਤ ਮੈਂ ਐਸ਼ ਕਰਾਉਂਗਾ, ਸ਼ੌਂਕ ਪੂਰੇ ਕਰੂੰਗਾ ਤੇਰੇ। ਕੁੜੀ ਉਹਦੀਆਂ ਗੱਲਾਂ 'ਚ ਆ ਗਈ। ਉਹਨੇ ਕੁੜੀ ਨੂੰ ਆਪਦੀਆਂ ਗੱਲਾਂ 'ਚ ਲੈ ਕੇ ਤੇ
ਤੇ ਮੇਰੀ ਇੱਕ ਨਹੀਂ ਸੁਣੀ ਕੁੜੀ ਨੇ, ਇੱਕ ਵੀ।
ਅੱਛਾ, ਹੁਣ ਫਿਰ ਹੁਣ ਤੁਸੀਂ ਅੱਜ ਕੁੜੀ ਕਿਵੇਂ ਆਊਗੀ ਜਦੋਂ ਸੁਣੇ ਨਹੀਂ ਰਹੀ ਤੁਹਾਡੀ?
ਅੱਜ ਤੇ ਤਿਆਰ ਆ, ਅੱਜ ਤੋਂ ਹੁਣ
ਤਾਂ ਬਹੁਤ ਦੁਖੀ ਹੋਈ ਪਈ ਆ,
ਕੁੜੀ ਨੇ ਬੁਲਾਇਆ?
ਫਾਹ ਲੈ ਕੇ ਆਜੋ।
ਹੁਣ ਫਿਰ ਇੱਕੋ ਲਗਤ ਕਿਵੇਂ ਬਦਲ ਗਈ?
ਕੋਟਨਾ ਸਾਰੀਆਂ ਹੀ।
ਹੁਣ ਉਹਦੇ ਸਾਹਮਣੇ ਆ ਗਈ ਨਾ ਹਕੀਕਤ ਸਾਰੀ, ਹੁਣ ਤਾਂ ਪਛਤਾਉਂਦੀ ਆ ਉਸ ਵੇਲੇ ਨੂੰ, ਆਂਦੀ ਮੇਰੇ ਤੋਂ ਗਲਤੀ ਹੋ ਗਈ।
ਅੱਛਾ, ਲੈਣ ਚੱਲੇ ਨੇ ਵੀ ਬਾਬੇ। ਬਾਬਾ ਜੀ, ਕਿਉਂ ਗੱਲਬਾਤ ਹੋਈ ਹੈ ਜੀ ਪਹਿਲਾਂ ਵੀ ਕੁੜੀ ਬੁਲਾਉਂਦੀ ਹੈ?
ਕੁੜੀ ਨੇ ਤੇ ਬੁਲਾਏ ਦੇ ਮੈਸੇਜ ਕਰੇ ਹੋਏ ਆ ਸਾਨੂੰ ਕਿ ਮਾਤਾ ਜੀ, ਜਿਸ ਤਰ੍ਹਾਂ ਵੀ ਜੇ ਤੁਸੀਂ ਮੈਨੂੰ ਨਹੀਂ ਲੈਣ ਆਉਂਦੇ ਤੇ ਮੇਰੇ ਜਿਹੜੇ ਆ ਹਸਬੈਂਡ ਆ, ਮੇਰੀ ਨਨਾਣ ਆ, ਵੀ ਮੇਰੀ ਕੁੱਟਮਾਰ ਕਰਦੇ ਆ। ਉਹ ਗੱਲ ਸੱਚੀ ਆ, ਮੇਰੀ ਮੰਮੀ ਸੱਚੀ ਗੱਲ ਗਲਤੀ ਦਾ ਅਹਿਸਾਸ ਆ ਕਹਿੰਦੀ ਮੈਨੂੰ, ਜਿਹੜੀ ਮੈਂ ਆਪਣੀ ਇਹਨਾਂ ਦੀ ਗੱਲ ਚ ਆਣ ਕੇ, ਇੱਥੋਂ ਸਿੱਧਾ ਵੀ ਗੱਲ ਕਰੀ ਵੀ ਇਹਨਾਂ ਦੀ ਗੱਲ ਚ ਆਣ ਕੇ ਮੈਂ ਵਿਆਹ ਕਰਾ ਲਿਆ, ਗਲਤੀ ਮੰਨਦੇ ਆ।
ਬਸ ਠੀਕ ਹੈ, ਚੱਲੇ ਨੇ ਬਈ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਭਾਗੀ ਬਾਂਦਰ ਪਿੰਡ 'ਚ ਸਾਬੋ ਕੀ ਤਲਵੰਡੀ ਦੇ ਕੋਲੇ ਬੈਠਿਆਂਗੇ, ਕਿਸੇ ਪਰਿਵਾਰ ਦੇ ਕੋਲੇ ਨਿਹੰਗ ਸਿੰਘ ਫੌਜਾਂ ਆਈਆਂ ਨੇ। ਮਸਲਾ ਕੀ ਹੈ? ਸਾਹਮਣੇ ਪਰਿਵਾਰ ਬੈਠਾ ਹੈ, ਕੁੜੀ ਦੀ ਮਾਤਾ ਬੈਠੀ ਹੈ, ਉਹ ਆਪਾਂ ਨੂੰ ਦੱਸਣਗੇ ਵੀ ਮਸਲਾ ਕੀ ਹੈ। ਇੱਕ ਚੀਜ਼ ਮੈਂ ਦੇਖੀ ਹੈ, ਜਿਹੜੀ ਮਹਿਸੂਸ ਕਰੀ ਹੈ, ਜਦੋਂ ਬਾਬੇ ਪਰਿਵਾਰ 'ਚ ਜਾਂਦੇ ਨੇ, ਚਾਹੇ ਉਹ ਮੁੰਡੇ ਵਾਲੇ ਦਾ ਚਾਹੇ ਕੁੜੀ ਵਾਲੇ ਦਾ, ਤਾਂ ਇੱਕ ਪਰਿਵਾਰ ਦੀ ਤਰ੍ਹਾਂ ਯਾਨੀ ਕਿ ਵਿਚਰ ਕੇ ਗੱਲ ਸੁਣੀ ਜਾਂਦੀ ਹੈ ਤੇ ਇਹਨਾਂ ਦੀ ਵੀ ਸੁਣਨਗੇ ਜਿਹੜੀ ਸੱਚਾਈ ਹੋਊ। ਹਾਂਜੀ, ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਸੁਖਜੀਤ ਕੌਰ।
ਪਿੰਡ ਜੀ?
ਪਿੰਡ ਭਾਗੀ ਬਾਂਦਰ।
ਆ ਬੰਦ ਕਰਿਓ। ਭਾਗੀ ਬਾਂਦਰ ਜੀ।
ਹਾਂਜੀ।
ਕੀ ਮਸਲਾ ਹੈ ਜੀ ਆਪਣਾ?
ਮਸਲਾ ਐ ਹੈ ਵੀਰ ਜੀ ਕਿ ਮੈਂ ਕੁੜੀ ਵਿਆਹੀ ਸੀ, ਇਹਨਾਂ ਨੇ ਰਿਸ਼ਤਾ ਕਰ ਲਿਆ, ਵਿਚੋਲੇ ਤੇ ਵਿਸ਼ਵਾਸ ਕਰ ਲਿਆ।
ਤੁਸੀਂ ਵਿਚੋਲੇ, ਯਾਨੀ ਕਿ ਵਿਚੋਲੇ ਹੋ ਤੁਸੀਂ?
ਨਹੀਂ, ਇਹ ਇਹ ਮੇਰੀ ਭੈਣ ਆ।
ਅੱਛਾ, ਮਾਸੀ। ਠੀਕ ਹੈ।
ਤੇ ਇਹਨਾਂ ਨੇ ਵਿਆਹ ਕੀਤਾ ਕੁੜੀ ਦਾ।
ਠੀਕ ਹੈ।
ਚੱਲ ਮੇਰੇ ਸਿਰ ਤੇ ਬੰਦਾ ਨਹੀਂ ਸੀ ਹੈਗਾ ਉਦੋਂ, ਉਹਦਾ ਡੈਡੀ ਨਹੀਂ ਹੈਗਾ ਸਿੰਮੂ ਦਾ, ਮੇਰੀ ਧੀ ਦਾ ਬੰਦਾ, ਉਹ ਵੀ ਡੈਡੀ ਨਹੀਂ ਸੀ ਹੈਗਾ, ਸੌਰੀ।
ਠੀਕ ਹੈ।
ਤੇ ਅਸੀਂ ਵੀ ਇਹ ਕਰਤਾ ਵਿਆਹ ਤੇ ਉਹਨਾਂ ਦੀ ਹੁਣ ਇਹ ਮੰਗ ਆ, ਕੁੱਟਮਾਰ ਕਰਦੇ ਆ, ਨਾਲੇ ਦਾਜ ਦੀ ਮੰਗ ਆ ਤੇ ਨਾਲ ਨਸ਼ੇ ਕਰਦਾ ਉਹਦਾ ਪ੍ਰਾਹੁਣਾ ਕੁੜੀ ਦਾ, ਚਿੱਟਾ ਲਾਉਂਦਾ, ਸ਼ਰਾਬ ਪੀਂਦਾ, ਕੈਪਸੂਲ, ਗੋਲੀਆਂ, ਤਮਾਕੂ ਕੁਛ ਨਹੀਂ ਛੱਡਦਾ ਗਾ।
ਨਾ ਗੱਲ ਕਰਾਉਂਦਾ।
ਤੇ ਮਾਰਦਾ ਕੁੱਟਦਾ, ਨਨਾਣ ਨੇ ਵੀ ਚਪੇੜਾਂ ਚਪੂੜਾਂ ਮਾਰੀਆਂ ਕੱਲ ਤੇ ਸੱਸ ਤਾਨੇ ਮਿਹਣੇ ਮਾਰਦੀ ਆ ਤੇ ਕੁਛ ਕਹਿ ਮੈਨੂੰ ਗਾਲਾਂ ਗੂਲਾਂ ਕੱਢਦੀ ਗੰਦੀਆਂ।
ਚਲੋ ਗਾਲਾਂ ਤਾਂ ਤੁਹਾਡਾ ਕਿੱਦਾਂ ਜੀ?
ਇਹ ਗੱਲ ਕਰਦੇ।
ਮਾੜੀਆਂ ਚੰਗੀਆਂ ਮੈਨੂੰ ਗੱਲਾਂ ਕਹਿੰਦੀ ਆ ਉਹਦੀ ਸੱਸ ਵੀ ਤੇਰੀ ਮਾਂ ਨੇ ਤੱਤਾ ਪਾਣੀ ਨਹੀਂ ਪਿਆਇਆ ਤੇ ਤੈਨੂੰ ਦਾਜ ਨਹੀਂ ਦਿੱਤਾ ਤੇ
ਇਹ ਤੱਤਾ ਪਾਣੀ ਕੀ ਹੁੰਦਾ ਹੈ?
ਤੱਤਾ ਪਾਣੀ ਪਤਾ ਨਹੀਂ, ਉਹੀ ਕਹਿੰਦੇ ਤੱਤਾ ਪਾਣੀ ਨਹੀਂ ਪਿਆਇਆ, ਬਰਾਤੀਆਂ ਨੂੰ ਕੋਈ ਚਾਹ ਪਾਣੀ ਨਹੀਂ ਪਿਆਇਆ।
ਖਵਾਇਆ ਪਿਆ ਨਹੀਂ।
ਅੱਛਾ, ਬਰਾਤੀਆਂ ਨੂੰ ਵੀ ਚਾਹ ਪਾਣੀ ਨਹੀਂ ਪਿਆ।
ਤਾਂ ਅਸੀਂ ਗੁਰਦੁਆਰੇ ਕਿ ਹੈ ਨਹੀਂ ਸੀ, ਡੈਡੀ ਨਹੀਂ ਸੀ ਹੈਗਾ, ਇੰਨੀ ਸਾਡੀ ਪਹੁੰਚ ਨਹੀਂ ਸੀ ਵੀਰ ਜੀ। ਤੇ ਕੁੜੀ ਮੈਂ ਆਪਦੀ ਚੁੰਨੀ ਚੜਾ ਕੇ ਤੇ ਅਸੀਂ ਅਰਦਾਸ ਕਰ ਫੇਰੇ।
ਨਾ ਜਿਵੇਂ ਦਾਜ ਦਾ ਦੋਸ਼ ਲਾਇਆ ਤੂੰ, ਦਾਜ ਦਾ ਆਪਾਂ ਤੁਸੀਂ ਨੇ ਲਾਇਆ ਦੋਸ਼ ਤੁਹਾਡੇ ਵੱਲੋਂ।
ਹਾਂਜੀ।
ਕਈ ਵਾਰੀ ਉਹ ਵੀ ਆਪਾਂ ਉਹ ਕਰ ਦਿੰਦੇ ਹੁੰਦੇ, ਅੱਗੇ ਆਵੇਂ ਗੱਲ ਹੋ ਗਈ ਸੀ, ਹਰੇਕ ਹੀ ਨਾਂ ਲੈਂਦਾ ਸੀ, ਇਹ ਗੱਲ ਤਾਂ ਨਹੀਂ ਹੈਗੀ?
ਨਹੀਂ ਨਹੀਂ, ਇਹ ਗੱਲ ਨਹੀਂ। ਗੱਲ ਗੱਲ ਨਾਲ ਐ ਕਹਿੰਦੀ ਆ ਕਿ ਤੇਰੀ ਮਾਂ ਨੇ ਕੌਲੀ ਨਹੀਂ ਦਿੱਤੀ ਤੈਨੂੰ, ਤੇਰੀ ਮਾਂ ਨੇ ਤੱਤਾ ਪਾਣੀ ਨਹੀਂ ਪਿਆਇਆ ਸਾਨੂੰ ਜਦੋਂ ਤੈਨੂੰ ਵਿਆਹੁਣ ਗਏ ਸੀ, ਤੇ ਤੇਰੀ ਮਾਂ ਨੇ ਕੌਲੀ ਨਹੀਂ ਦਿੱਤੀ। ਹੁਣ ਤੇਰੀ ਮਾਂ ਨੂੰ ਕਹਿ, ਹੁਣ ਤੇਰੀ ਮਾਂ ਘਰ ਬਾਹਰ ਵਾਲੀ ਆ, ਤੇਰੀ ਮਾਂ ਨੂੰ ਕਹਿ ਮੱਝ ਦਵੇ ਸਾਨੂੰ, ਜਿਹੜੀ ਹੁਣ ਸੂਈ ਆ ਉਹ ਮੱਝ ਸਾਨੂੰ ਦੇ ਦੇਵੇ, ਦੇ ਕੇ ਜਾਵੇ ਇੱਥੇ ਆ ਕੇ। ਤੇ ਨਾਲੇ ਕਹਿ ਦਿੰਦੇ ਆ ਵੀ ਤੂੰ ਉਹਦੇ ਨਾਲ ਮਿਲਣਾ ਵਰਤਣਾ ਨਹੀਂਗਾ, ਨਾ ਉਹ ਇੱਥੇ ਵੜੇ, ਤੇ ਮੱਝ ਮੈਂ ਕਿਵੇਂ ਦੇ ਆਵਾਂ ਉਹਨਾਂ ਨੂੰ?
ਨਾ ਇਹ ਬਠਿੰਡੇ, ਖਾਸ ਬਠਿੰਡੇ ਦੇ ਨੇ ਸਹੁਰੇ?
ਉਹਦੇ ਮੁਲਤਾਨ, ਬਠਿੰਡਾ ਸ਼ਹਿਰ ਲੱਗਦਾ ਉਹਨਾਂ ਨੂੰ ਤੇ ਮੁਲਤਾਨੀਆਂ ਪਿੰਡ।
ਮੁਲਤਾਨੀਆਂ ਪਿੰਡ ਦਾ, ਅੱਛਾ ਮਸਲਾ ਇਹ।
ਹਾਂਜੀ।
ਠੀਕ ਹੈ, ਤੇ ਹੁਣ ਤਾਜ਼ਾ ਫਿਰ ਅੱਜ ਕਿਵੇਂ ਬਾਬਿਆਂ ਲਵੇ ਆਏ ਹੋ?
ਹਾਂਜੀ, ਫਿਰ ਸਾਡੇ ਤੇ ਫਿਰ ਕੋਈ ਨਹੀਂ ਮੇਰਾ ਐਵੇਂ ਚੱਲਿਆ ਚਾਰਾ, ਤੇ ਮੈਂ ਨੰਬਰ ਬੀਬੀ ਜੀ ਦਾ ਚੱਕਿਆ ਇੰਸਟਾ ਤੋਂ, ਇੰਸਟਾਗ੍ਰਾਮ ਤੋਂ ਨੰਬਰ ਚੱਕਿਆ ਬੀਬੀ ਦਾ, ਤੇ ਉਸ ਤੇ ਨੰਬਰ ਚੱਕ ਕੇ ਤੇ ਫਿਰ ਮੈਂ ਬੀਬੀ ਜੀ ਨਾਲ ਸਾਰੀ ਗੱਲ ਕੀਤੀ। ਫਿਰ ਇਹਨਾਂ ਨੇ ਗੱਲ ਕੀਤੀ ਕੁੜੀ ਨਾਲ, ਮੇਰੇ ਨਾਲ ਸਾਰੀ ਕਾਰਵਾਈ ਕੀਤੀ। ਫਿਰ ਅੱਜ ਅਸੀਂ ਜਾਂਦੇ ਆ ਕੁੜੀ ਨੂੰ ਲੈਣ, 4 ਵਜੇ ਦਾ ਟਾਈਮ ਦਿੱਤਾ, ਰੋਈ ਜਾਂਦੀ, ਕਰਲਾਈ ਜਾਂਦੀ ਆ।
ਨਾ ਕੁੜੀ ਰੋ ਰਹੀ ਹੈ, ਤੁਸੀਂ ਕੁੜੀ
ਹਾਂਜੀ, ਕਰਲਾਈ ਜਾਂਦੀ। ਕੱਲ ਉਹਨਾਂ ਨੇ ਕੁੱਟਮਾਰ ਵੀਰ ਜੀ ਬਹੁਤ ਕੀਤੀ ਆ।
ਅੱਜ ਲੈਣ ਜਾ ਰਹੇ ਹੋ?
ਹਾਂਜੀ, ਅੱਜ ਅਸੀਂ ਲੈਣ ਜਾਂਦੇ ਆ। 4 ਵਜੇ ਦਾ ਟਾਈਮ ਦਿੱਤਾ ਕੁੜੀ ਨੇ ਸਾਨੂੰ ਕਿ 4 ਵਜੇ ਦੇ ਆ ਗਏ ਠੀਕ ਆ, ਨਹੀਂ ਤੇ ਮੈਂ ਮਰ ਜੂੰਗੀ।
ਕੁੜੀ ਨੇ 4 ਵਜੇ ਦਾ ਟਾਈਮ ਦਿੱਤਾ। ਵੀ ਮਰ ਜਾਓਗੇ?
ਮਰ ਜੂੰਗੀ। ਉਹਨੇ ਇੱਕ ਵਾਰ ਚੂਹਿਆਂ ਵਾਲੀ ਦਵਾਈ ਖਾ ਲਈ ਸੀ ਵੀਰ ਜੀ, ਉਹਨਾਂ ਨੇ ਸਾਨੂੰ ਪਹੁੰਚੀ।
ਦੁਬਾਰੇ ਆਓ।
ਕਿੱਦਾਂ ਜੀ?
ਚੂਹਿਆਂ ਵਾਲੀ ਦਵਾਈ ਖਾ ਲਈ ਸੀ ਕੁੜੀ ਨੇ ਇੱਕ ਵਾਰ।
ਕਦੋਂ?
ਮੈਨੂੰ ਦੱਸਿਆ, ਰਿਕਾਰਡਿੰਗ ਹੈਗੀ ਹੈ ਮੇਰੇ ਫੋਨ 'ਚ।
ਚੂਹਿਆਂ ਵਾਲੀ ਦਵਾਈ ਨਾਲ ਤਾਂ ਬਚਦਾ ਨਹੀਂ ਕੋਈ।
ਤੇ ਪਤਾ ਨਹੀਂ ਕਹਿੰਦੇ ਖਾ ਲਈ ਸੀ ਉਹਨੇ, ਪਤਾ ਨੀ ਮਾੜੀ ਮੋਟੀ ਖਾ ਲਈ ਹੋਣੀ ਆ, ਉਲਟੀਆਂ ਉਲਟੀਆਂ ਆ ਗਈਆਂ ਸੀ ਉਹਨੂੰ। ਕਿ
ਉਹ ਤਾਂ ਕੋਈ ਮਾੜੀ ਮੋਟੀ ਊਂ ਚੱਲ ਲਾ ਲਓ, ਮੂੰਹ ਤੇ ਲਾ ਲਿਓ।
ਤੇ ਹਾਂ, ਕੁਛ ਕਰ ਲਿਆ ਹੋਣਾ, ਕਹਿੰਦੀ ਮੈਂ ਖਾਧੀ ਸੀ, ਉਹਨੇ ਆਪ ਦੱਸਿਆ, ਆਂਦੀ ਫਿਰ ਮੈਨੂੰ ਇਹਨਾਂ
ਤੁਸੀਂ ਭਰਾ ਹੋ ਇਹਨਾਂ ਦੇ?
ਨਹੀਂ, ਮੈਂ ਇਹਨਾਂ ਦੇ ਘਰ ਵਾਲਾ।
ਅੱਛਾ, ਕਰਦੇ ਹੋ। ਅੱਛਾ, ਕੁੜੀ ਦੇ ਪਿਤਾ ਜੀ ਹੋ ਤੁਸੀਂ?
ਆ ਹੁਣ ਮੰਨ ਲਓ ਵੀ ਇਹਨਾਂ ਨੇ ਦੁਬਾਰੇ ਉਹ ਕਰਿਆ ਹੈਗਾ।
ਇਹ ਸਕਾ ਡੈਡੀ।
ਅੱਛਾ।
ਸਕਾ ਨਹੀਂ ਹੈਗਾ।
ਅੱਛਾ, ਚਲੋ ਕੋਈ ਗੱਲ ਨਹੀਂ, ਠੀਕ ਹੈ। ਤੁਸੀਂ ਯਾਨੀ ਕਿ ਤੁਸੀਂ ਕੁੜੀ ਨੂੰ ਵਸਾਉਣਾ ਚਾਹੁੰਦੇ ਹੋ ਕਿ ਲਿਆਉਣਾ ਚਾਹੁੰਦੇ ਹੋ ਅੱਜ?
ਵਸਾਉਣਾ ਤਾਂ ਜੀ ਉਹ ਇੱਕ ਬੰਦਾ ਹੋ ਜਾ ਹੋਵੇ ਫਿਰ ਤਾਂ ਹੁੰਦਾ ਜੀ, ਸਾਰਾ ਪਰਿਵਾਰ ਹੀ ਉਹ ਕੁੱਟਮਾਰ ਕਰਦਾ, ਹੁਣ ਕੀ ਕਰੀਏ?
ਔਖਾ ਹੈ।
ਹਾਂ।
ਤੁਸੀਂ ਫਿਰ ਅੱਜ ਬਾਬਿਆਂ ਨਾਲ ਚੱਲੇ ਹੋ?
ਮਾਂ ਪਿਓ, ਹਾਂ ਜੀ, ਅੱਜ ਬਾਬਿਆਂ ਲਵੇ ਗਏ ਆ ਜੀ।
ਠੀਕ ਹੈ।
ਇਹ ਸਾਡਾ ਮਸਲਾ ਹੱਲ ਕਰ ਦੇਣ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ।
ਧੰਨਵਾਦ ਜੀ। ਦੇਖ ਸਕਦੇ ਹੋ। ਇਸ ਤੋਂ ਬਾਅਦ ਜਾਣਾ ਹੈ ਜੀ ਬਾਬਾ ਜੀ। ਹਾਂ, ਕਿੱਥੇ ਜਾਣਾ ਹੈ ਜੀ ਆਪਾਂ ਇਸ ਤੋਂ ਬਾਅਦ ਮਾਤਾ ਜੀ?
ਆਪਾਂ ਜਾਂਦੇ ਬਠਿੰਡੇ ਆ। ਮੇਰੀ ਨਾ ਕੱਲ ਜਵਾਈ ਨਾਲ ਗੱਲ ਵੀ ਹੋਈ ਸੀ ਇਹਨਾਂ ਨਾਲ।
ਜਮਾਈ ਨਾਲ?
ਹਾਂਜੀ, ਇਹਨਾਂ ਦੇ ਜਵਾਈ ਨਾਲ ਮੈਂ ਕੱਲ ਗੱਲ ਕਰੀ ਦਬਕੇ ਨਾਲ ਵੀ ਕੁੜੀ ਦਾ ਕੋਈ ਲਾਂਭਾ ਨਹੀਂ ਹੋਣਾ ਚਾਹੀਦਾ ਤੇ ਕੁੜੀ ਨਾਲ ਗੱਲ ਕਰਾ। ਫਿਰ ਉਸ ਤੋਂ ਬਾਅਦ ਸਵੇਰੇ ਜਦੋਂ ਮੇਰੇ ਨਾਲ ਗੱਲ ਕਰੀ, ਠੀਕ ਗੱਲ ਕਰੀ, ਫਿਰ ਸ਼ਾਮੀ ਪਈ ਨੇ ਕੁੜੀ ਨਾਲ ਗੱਲ ਕਰਾਈ ਆ। ਕਹਿੰਦਾ ਮਾਤਾ ਜੀ ਕੁੜੀ ਠੀਕ ਠਾਕ ਆ। ਚਲੋ ਕੁੜੀ ਨੇ ਵੀ ਠੀਕ ਗੱਲ ਕਰੀ ਮੇਰੇ ਨਾਲ, ਮੈਂ ਰਿਕਾਰਡਿੰਗ ਵੀ ਕਰੀ ਆ। ਕਹਿੰਦੀ ਵੀ ਮਾਤਾ ਜੀ ਮੈਂ ਠੀਕ ਠਾਕ ਆ, ਵੀ ਕੋਈ ਫਿਕਰ ਵਾਲੀ ਗੱਲ ਨਹੀਂ ਹੈਗੀ।
ਫਿਰ ਉਸ ਤੋਂ ਬਾਅਦ ਜੇ ਕੁੜੀ ਨੇ ਸਵੇਰੇ ਮੈਨੂੰ ਰਾਤ ਮੈਸੇਜ ਕਰਿਆ ਵੀ ਮੇਰੇ ਫੋਨ ਦੇ ਉੱਤੇ ਕਿ ਮਾਤਾ ਜੀ, ਮੇਰੀ ਜਿਹੜੀ ਮੰਮੀ ਆ ਉਹ ਬਿਲਕੁਲ ਸੱਚ ਸੱਚ ਬੋਲਦੀ ਆ, ਮੈਨੂੰ ਲੈ ਕੇ ਜਾਓ, ਇੱਥੇ ਤੰਗ ਪਰੇਸ਼ਾਨ ਕਰਦਾ ਵਾ। ਆ ਵੀ ਰਾਤ ਮੈਸੇਜ ਕਰੇ ਹੋਏ ਉਹਨੇ ਮੈਨੂੰ WhatsApp ਤੇ।
ਹਾਂਜੀ, ਪੜ੍ਹੀ ਲਿਖੀ, ਕਰ ਲੈਂਦੀ ਮੈਸੇਜ।
ਆ ਦੇਖੋ।
ਹੁਣ ਚਮਕ ਜੀ ਜ਼ਿਆਦਾ ਪੈ ਰਹੀ ਹੈ, ਚਲੋ ਊਂ ਠੀਕ ਹੈ।
ਹਾਂਜੀ, ਆ ਦੇਖੋ, ਮੈਸੇਜ ਕਰੇ ਵੀ ਮੈਨੂੰ ਲੈ ਕੇ ਜਾਓ ਇੱਥੇ, ਮੇਰੀ ਮੰਮੀ ਜਿਹੜੀ ਆ ਬਿਲਕੁਲ ਸਹੀ ਬੋਲਦੀ ਆ। ਜਿਹੜੇ ਮੇਰੇ ਰਾਤ ਕਹਿੰਦੀ ਮੇਰੀ ਉੱਥੇ ਉਹਨਾਂ ਨੇ ਵੀ ਪਹਿਲੋਂ ਚਪੇੜਾਂ ਮਾਰੀਆਂ ਨਨਾਣ ਮੇਰੀ ਨੇ, ਮੇਰੇ ਘਰ ਵਾਲੇ ਨੇ, ਵੀ ਬਾਬਿਆਂ ਨਾਲ ਗੱਲ ਤੂੰ ਉਹਨਾਂ ਨੂੰ ਨਹੀਂ ਦੱਸਣਾ ਹੈਗਾ, ਮੈਂ ਤੰਗ ਆ ਇੱਥੇ। ਇਹ ਕਹਿ ਕੇ ਮੇਰੀ ਮੰਮੀ ਗਲਤ ਆ, ਮੇਰਾ ਡੈਡੀ ਗਲਤ ਆ ਤੇ ਮੈਂ ਆਪਣੀ ਵੀ ਖੁਸ਼ੀ ਨਾਲ ਰਹਿ ਰਹੀ ਆ ਇੱਥੇ। ਉਹਨੇ ਦਬਾਅ ਚ ਆ ਕੇ ਰਾਤੀ ਮੇਰੇ ਨਾਲ ਗੱਲ ਕਰੀ ਸੀ।
ਅੱਛਾ, ਦਬਾਅ ਚ ਕਰੀ?
ਹਾਂਜੀ, ਦਬਾਅ ਚ।
ਕੀ ਕਰੀ ਤੀ ਰਾਤ ਕੁੜੀ ਨੇ, ਗੱਲਬਾਤ ਹੈਗੀ ਹੈ ਕਹੀਂ, ਦੱਸ ਦੋ।
ਫਿਰ ਉਹਨਾਂ ਨੇ ਜਦੋਂ ਗੱਲ ਕਰੀ, ਉਸ ਤੋਂ ਬਾਅਦ ਫਿਰ ਰਾਤ ਨੇ ਠੀਕ ਕਰੀ ਗੱਲ। ਜਦੋਂ ਸਵੇਰੇ ਮੇਰੇ ਨਾਲ ਰੋ ਰੋ ਕੇ ਗੱਲ ਕਰੀ, ਆਵਾਜ਼ ਘੁੱਟ ਕੇ, ਕਹਿੰਦੀ ਕਿ ਮੇਰੇ ਹਸਬੰਡ ਸੁੱਤੇ ਪਏ ਆ, ਮੈਂ ਬਾਥਰੂਮ 'ਚ ਆ ਕੇ ਗੱਲ ਕਰਦੀ ਪਈ ਆ, ਮਾਤਾ ਜੀ ਤੁਹਾਡੇ ਅੱਗੇ ਰਿਕਵੈਸਟ ਹੀ ਆ, ਨਹੀਂ ਤੇ ਮੇਰੀ ਮੌਤ ਹੋ ਜਾਣੀ ਹੈ ਜੇ ਤੁਸੀਂ ਮੈਨੂੰ ਨਾ ਆਣ ਕੇ ਖੜਿਆ। ਆਹ ਗੱਲ ਕਰੀ।
ਜਿਹੜੀ ਗੱਲ ਪਹਿਲਾਂ ਕਹਤੀ ਤੀ, ਕਹਿੰਦੀ ਉਹ ਝੂਠ ਤੀ?
ਹਾਂ, ਜਿਹੜੀ ਪਹਿਲਾਂ ਕਹਿ ਰਹੀ ਸੀ ਵੀ ਉਹ ਦਬਾਅ ਚ ਆਣ ਕੇ ਗੱਲ ਕਰੀ ਨਾ ਜਵਾਈ ਦੇ, ਉਹਦੇ ਘਰ ਵਾਲੇ ਦੇ ਚ, ਤੇ ਮੈਨੂੰ ਹੁਣ ਵੀ ਠੀਕ ਠਾਕ ਆ, ਪਰ ਠੀਕ ਠਾਕ ਨਹੀਂ ਹੈਗੀ ਕੁੜੀ, ਜਿੱਥੋਂ ਤੇ ਗੱਲ ਕਰੀ ਉਹਦੇ ਨਾਲ।
ਜਮਾਂ ਨਹੀਂ ਠੀਕ, ਉਹ ਖੁਸ਼ ਨਹੀਂ ਗੀ ਉੱਥੇ ਵੀਰ ਜੀ।
ਠੀਕ ਹੈ। ਹਾਂ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਤੇ?
ਹਾਂਜੀ, ਹੁਣ ਜਾਵਾਂਗੇ ਜੀ ਆਪਾਂ, 4 ਵਜੇ ਦਾ ਟਾਈਮ ਦਿੱਤਾ ਹੈ ਜੀ।
ਠੀਕ ਹੈ।
ਉੱਥੇ ਜਾ ਕੇ ਦੇ ਗੱਲਬਾਤ ਸਾਰੀ ਕਰਕੇ ਕੀ ਗੱਲਬਾਤ ਆ ਉਹਦਾ ਸਾਹਮਣੇ ਸਾਰੀ ਗੱਲਬਾਤ ਕਰਾਂਗੇ।
ਸਾਹਮਣੇ ਲੈ ਕੇ ਆਵਾਂਗੇ।
ਜੇ ਉਹਨਾਂ ਨੇ ਕੁੜੀ ਨੂੰ ਕੁੱਟਿਆ ਆ, ਉਹ ਜਾਂ ਉਹਨਾਂ ਦੀ ਗੱਲ, ਉਹ ਜੀ ਉਹਨਾਂ ਨਾਲ ਗੱਲਬਾਤ ਕਰਾਂਗੇ।
ਠੀਕ ਹੈ। ਠੀਕ ਹੈ।